ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ। ਸ਼ਾਮ ਹਨੇਰੇ ਦੀਆਂ ਤਸਵੀਰਾਂ ਨੇ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟ ਗਿਆ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਤਾਂ ਇਸ ਵਕਤ ਜੋ ਤਸਵੀਰ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹੈਲੋ, ਇੱਧਰ ਵੇਖ, ਆ ਕੋਲ ਬੋਲ, ਇੱਧਰ ਵੇਖ, ਇੱਧਰ ਬੋਲ, ਇੱਧਰ।
ਫਲੈਸ਼ ਲਾ।
ਹਾਂ, ਕਿ ਨਹੀਂ ਨਹੀਂ, ਆ ਵੇਖ, ਆ ਗਿਆ ਜਦੋਂ ਲੈ
ਲੈ ਕਹਿੰਦੀ।
ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਇੱਕ ਤੋਂ ਇੱਕ ਫੁੱਟ ਘਟ ਗਿਆ ਸੀ, ਪਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਇਹ ਸਾਹਮਣਾ ਝੋਨਾ ਹੈ, ਇਹ ਤਕਰੀਬਨ ਥੋੜ੍ਹਾ ਥੋੜ੍ਹਾ ਨੰਗਾ ਹੋ ਗਿਆ ਸੀ, ਤਾਂ ਫਿਰ ਹੁਣ ਸਾਰਾ ਫਿਰ ਪਾਣੀ ਵਿੱਚ ਡੁੱਬਣਾ ਸ਼ੁਰੂ ਹੋ ਚੁੱਕਿਆ ਹੈ। ਰਾਤ ਦੇ ਹਨੇਰੇ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਇਹ ਸਾਹਮਣੇ ਝੋਨਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਸੀ ਉਹ ਘਟ ਚੁੱਕਿਆ ਸੀ, ਪਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਸਵੇਰ ਤੱਕ ਕਾਫੀ ਜ਼ਿਆਦਾ ਵੱਧ ਚੁੱਕਿਆ ਹੋਵੇਗਾ। ਜੋ ਐਕਸ ਇਸ ਟਾਈਮ ਦੀ ਜੋ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸ਼ਾਮ ਦੇ ਹਨੇਰੇ ਦੀਆਂ ਤਸਵੀਰਾਂ ਨੇ ਜੋ ਅਸੀਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਘਟ ਗਿਆ ਸੀ, ਪਰ ਹੁਣ ਫੇਰ ਦੁਬਾਰਾ ਵਧਣਾ ਸ਼ੁਰੂ ਹੋ ਚੁੱਕਿਆ ਹੈ, ਜੋ ਤਾਜ਼ਾ ਅਪਡੇਟ ਹੈ। ਹਨੇਰੇ ਦੀਆਂ ਤਸਵੀਰਾਂ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਾਲਾਤ ਬਹੁਤ ਚਿੰਤਾਜਨਕ ਨੇ। ਦਰਿਆ ਸਤਲੁਜ ਦੀ ਅਪਡੇਟ ਦਰਿਆ ਸਤਲੁਜ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਅੱਜ ਸਾਰਾ ਦਿਨ ਹੁਣ ਵੀ ਅਸੀਂ ਦਰਿਆ ਸਤਲੁਜ ਤੇ ਮੌਜੂਦ ਹਾਂ। ਅੱਜ ਦਰਿਆ ਸਤਲੁਜ ਦੇ ਜਲ ਪੱਧਰ ਤਕਰੀਬਨ ਇੱਕ ਫੁੱਟ ਤੱਕ ਘਟ ਗਿਆ ਸੀ, ਪਰ ਉਸ ਤੋਂ ਬਾਅਦ ਹੁਣ ਫੇਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਤਕਰੀਬਨ ਅੱਜ ਦੀ ਜੋ ਰਿਪੋਰਟ ਸੀ ਅਸੀਂ ਦਰਿਆ ਸਤਲੁਜ ਤੇ ਕੀਤੀ, ਔਰ ਸਭ ਤੋਂ ਜ਼ਿਆਦਾ ਹਾਲਾਤ ਜੋ ਤਰਸਯੋਗ ਸੀ ਉਹ ਸੀ ਸ਼ਾਹਕੋਟ ਦੇ ਨਜ਼ਦੀਕ ਪਿੰਡ ਥੰਮੂਵਾਲ ਦੇ। ਉੱਥੋਂ ਦੇ ਹਾਲਾਤ ਬਹੁਤ ਤਰਸਯੋਗ ਸੀ। ਇੱਕ ਆਪਾਂ ਨੋਚ ਕਹਿ ਸਕਦੇ ਹਾਂ ਜਾਂ ਬੰਨ ਵੀ ਕਹਿ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਬੰਨ ਕਹੀਏ ਤਾਂ ਉਹ ਬਹੁਤ ਸਾਰੇ ਘਰਾਂ ਨੂੰ ਬਚਾਉਂਦਾ, ਜੇਕਰ ਨੋਚ ਕਹੀਏ ਤਾਂ ਫਿਰ ਵੀ ਉਹ ਉਹ ਬਹੁਤ ਸਾਰੇ ਘਰਾਂ ਨੂੰ ਉੱਥੇ ਬਚਾਉਂਦਾ। ਤਾਂ ਬਹੁਤ ਸਾਰੀਆਂ ਉੱਥੇ ਵੱਡੀਆਂ ਕੋਠੀਆਂ ਸੀ, ਘਰ ਸੀ, ਉੱਥੇ ਇੱਕ ਵੱਡਾ ਖੋਰਾ ਲੱਗਿਆ ਹੋਇਆ ਸੀ। ਤਾਂ ਉਹਨਾਂ ਨੇ ਪ੍ਰਸ਼ਾਸਨ 'ਤੇ ਵੱਡੇ ਇਲਜ਼ਾਮ ਲਗਾਏ ਕਿ ਪ੍ਰਸ਼ਾਸਨ ਤਾਂ ਪਹੁੰਚਦਾ ਨਹੀਂ, ਪ੍ਰਸ਼ਾਸਨ ਕੰਮ ਨਹੀਂ ਕਰਦਾ, ਅਸੀਂ ਆਪ ਮੁਹਾਰੇ ਕੰਮ 'ਤੇ ਲੱਗੇ ਹੋਏ ਹਾਂ। ਅਤੇ ਦੂਜੀ ਗੱਲ ਕਿ ਲੋਕ ਉੱਥੇ ਬਹੁਤ ਸਾਰੇ ਮੰਦ ਸਰਪੰਚ ਨੇ ਉੱਥੋਂ ਦੇ ਮਨਰੇਗਾ ਵਾਲੇ ਕੰਮ 'ਤੇ ਲਾਏ ਸੀ।
ਤਾਂ ਇੱਕ ਤਾਂ ਇਹ ਰਿਪੋਰਟ ਸੀ, ਦੂਜੀ ਰਿਪੋਰਟ ਜੋ ਦਰਿਆ ਸਤਲੁਜ 'ਤੇ ਤਕਰੀਬਨ ਅਸੀਂ ਵੀਹ ਮਿੰਟ ਪਹਿਲਾਂ ਕੀਤੀ ਸੀ, ਉਸ ਸਮੇਂ ਦੀ ਜੋ ਰਿਪੋਰਟ ਸੀ, ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਉਸ ਟਾਈਮ ਤਕਰੀਬਨ ਇੱਕ ਫੁੱਟ ਘੱਟ ਘੱਟ ਚੁੱਕਿਆ ਸੀ। ਪਰ ਜਦੋਂ ਅਸੀਂ ਖੜ੍ਹੇ ਸੀ ਤਾਂ ਸਾਡੇ ਪੈਰਾਂ ਦੇ ਵਿੱਚ ਤੱਕ ਪਾਣੀ ਆਉਣਾ ਸ਼ੁਰੂ ਹੋ ਗਿਆ, ਜਿਸ ਤੋਂ ਅੰਦਾਜ਼ਾ ਹੋ ਗਿਆ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵੱਧ ਰਿਹਾ, ਛੱਲਾਂ ਦੇ ਰੂਪ ਵਿੱਚ ਪਾਣੀ ਆਉਣਾ ਸ਼ੁਰੂ ਹੋ ਗਿਆ। ਤਾਂ ਇਸ ਤੋਂ ਅੱਗੇ ਜੇਕਰ ਭਾਖੜਾ ਦੀ ਗੱਲ ਕਰੀਏ ਤਾਂ ਭਾਖੜਾ ਦਾ ਜੋ ਲੈਵਲ ਹੈ ਉਹ ਲਗਾਤਾਰ ਵੱਧ ਰਿਹਾ, ਸੋਲਾਂ ਸੌ ਅਠੱਤਰ ਪੁਆਇੰਟ ਕੁਛ ਹੋ ਚੁੱਕਿਆ, ਮਹਿਜ਼ ਡੇਢ ਕੁ ਫੁੱਟ ਦਾ ਫਾਸਲਾ ਹੈ। ਤੇ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ, ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਵੱਧ ਸਕਦਾ ਹੈ, ਦਰਿਆਵਾਂ ਨਾਲਿਆਂ ਤੋਂ ਦੂਰ ਰਹੋ, ਕਿਉਂਕਿ ਕਿਸੇ ਵੀ ਟਾਈਮ ਦਰਿਆ ਸਤਲੁਜ ਦੇ ਵਿੱਚ ਕਿਸੇ ਵੀ ਟਾਈਮ ਦਰਿਆ ਸਤਲੁਜ ਦੇ ਵਿੱਚ ਕਾਫੀ ਵੱਡੇ ਪੱਧਰ 'ਤੇ ਪਾਣੀ ਛੱਡਿਆ ਜਾ ਸਕਦਾ ਹੈ। ਤਾਂ ਇਹ ਇੱਕ ਵੱਡੀ ਆਪਣੇ ਪਾਣੀ ਪਹਿਲੇ ਬਹੁਤ ਜ਼ਿਆਦਾ ਸੀ, ਪਰ ਜਦੋਂ ਇਹ ਦਰਿਆ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਜਾਂਦਾ ਤਾਂ ਫਿਰ ਉਹ ਅੱਗੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੰਦਾ। ਪਰ ਜੋ ਤਾਜ਼ਾ ਰਿਪੋਰਟ ਹੈ, ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਦੇ ਤਕਰੀਬਨ ਘੱਟ ਗਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਗਿਆ, ਕਦੀ ਵੱਧ ਗਿਆ। ਸਥਿਰ ਰੂਪ ਵਿੱਚ ਕਾਫੀ ਲੰਬਾ ਸਮਾਂ ਪਾਣੀ ਚੱਲ ਸਕਦਾ, ਕਿਉਂਕਿ ਜਿੰਨਾ ਟਾਈਮ ਭਾਖੜਾ ਦਾ ਲੈਵਲ ਸਥਿਰ ਨਹੀਂ ਕੀਤਾ ਜਾ ਸਕਦਾ ਤਾਂ ਉਹਨਾਂ ਟਾਈਮ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਪਾਣੀ ਜਿੰਨਾ ਵੱਧ ਆਊਗਾ ਤਾਂ ਪਿੱਛੇ ਬਰਸਾਤ ਦਾ ਮੌਸਮ ਲਗਾਤਾਰ ਜਾਰੀ, ਬਰਸਾਤ ਪੈ ਰਹੀ ਹੈ, ਤਾਂ ਸਾਰਾ ਪਾਣੀ ਅੱਗੇ ਦਰਿਆ ਸਤਲੁਜ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ, ਯਾਨੀ ਕਿ ਛੱਡਿਆ ਜਾਵੇਗਾ। ਤਾਂ ਆਪਣੇ ਆਪ 'ਚ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਸੀ ਲੋਕਾਂ ਨੂੰ, ਪਰ ਉਸ ਤੋਂ ਬਾਅਦ ਨਾਲ ਹੀ ਤਕਰੀਬਨ ਕੁਛ ਹੀ ਟਾਈਮ ਦੇ ਬਾਅਦ ਉਹ ਫਿਰ ਦੁਬਾਰਾ ਦਰਿਆ ਸਤਲੁਜ ਦੇ ਵਿੱਚ ਵਧਣਾ ਸ਼ੁਰੂ ਹੋ ਗਿਆ। ਤਾਂ ਜੇਕਰ ਝੋਨਿਆਂ ਦੀ ਗੱਲ ਕਰੀਏ ਤਾਂ ਦਰਿਆਵਾਂ ਦੇ ਕੰਢੇ ਕਿੰਨੇ ਵੀ ਝੋਨੇ ਸੀ ਲਗਭਗ ਖਤਮ ਹੀ ਹੈ, ਉਹ ਹੁਣ ਬਚਣ ਦਾ ਚਾਂਸ ਕੋਈ ਨਹੀਂ ਹੈ, ਕਿਉਂਕਿ ਪਾਣੀ ਅੱਜ ਤੀਜਾ ਦਿਨ ਹੋ ਗਿਆ ਕਿ ਪਾਣੀ ਉੱਪਰ ਤੱਕ ਫਿਰ ਚੁੱਕਿਆ ਔਰ ਝੋਨੇ ਲਗਾਤਾਰ ਵਿੱਚ ਪਾਣੀ ਦੇ ਡੁੱਬੇ ਹੋਏ ਆ। ਤਕਰੀਬਨ ਦੂਜੇ ਕੁ ਦਿਨ ਜੇਕਰ ਦਰਿਆ ਸਤਲੁਜ ਦਾ ਜੋ ਪਾਣੀ ਹੈ ਉਹ ਉੱਤਰ ਜਾਂਦਾ ਤਾਂ ਫਿਰ ਝੋਨੇ ਬਚ ਸਕਦੇ ਸੀ, ਪਰ ਹੁਣ ਹਾਲਾਤ ਤਰਸਯੋਗ ਹੋ ਚੁੱਕੇ ਆ। ਜਲਦੀ ਜਲਦੀ ਵੀਡੀਓ ਦੇ ਵਿੱਚ ਮੈਂ ਦੁਬਾਰਾ ਫਿਰ ਜਾਣਕਾਰੀ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਉਹ ਘੱਟ ਚੁੱਕਿਆ ਸੀ ਇੱਕ ਫੁੱਟ। ਦਰਿਆ ਸਤਲੁਜ ਦਾ ਜਲ ਪੱਧਰ ਸੀ ਤਕਰੀਬਨ ਇੱਕ ਫੁੱਟ ਘੱਟ ਚੁੱਕਿਆ ਸੀ, ਪਰ ਉਸ ਤੋਂ ਬਾਅਦ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਵੀਡੀਓ ਤੋਂ ਅੱਗੇ ਤੋਂ ਅੱਗੇ ਸ਼ੇਅਰ ਕਰੀ ਜਾਇਓ, ਕਿਉਂਕਿ ਬਹੁਤ ਵੱਡੀ ਜਾਣਕਾਰੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘੱਟ ਚੁੱਕਿਆ ਸੀ, ਪਰ ਹੁਣ ਉਸ ਤੋਂ ਬਾਅਦ ਦੁਬਾਰਾ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਆਪਣੇ ਆਪ 'ਚ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਝੋਨਿਆਂ ਦੇ ਹਾਲਾਤ ਤਰਸਯੋਗ ਨੇ, ਲੋਕਾਂ ਦੇ ਹਾਲਾਤ ਤਰਸਯੋਗ ਹੋ ਚੁੱਕੇ ਆ। ਅੱਜ ਬਾਰਿਸ਼ ਥੋੜ੍ਹੀ ਜਿਹੀ ਨਹੀਂ ਹੋਈ, ਸਵੇਰੇ ਤਾਂ ਬਾਰਿਸ਼ ਤੜਕਸਾਰ ਤੱਕ ਪੂਰੀ ਰਾਤ ਬਾਰਿਸ਼ ਪਈ ਹੈ। ਕੱਲ੍ਹ ਦੀ ਗੱਲ ਕਰੀਏ ਤਾਂ ਪੂਰੀ ਰਾਤ ਬਾਰਿਸ਼, ਤੇ ਅੱਜ ਦਿਨੇ ਥੋੜ੍ਹੀ ਰਾਹਤ ਰਹੀ ਹੈ, ਬਾਰਿਸ਼ ਨਹੀਂ ਹੋਈ, ਜਿਸ ਦੇ ਲੋਕਾਂ ਦੇ ਕਮਰੇ ਪੱਕੇ ਉਹ ਸਾਰੇ ਚੋਣ ਲੱਗ ਗਏ, ਕੱਚੇ ਹੁਣ ਵੀ ਚੋਣ ਲੱਗ ਗਏ। ਅਤੇ ਲੋਕਾਂ ਨੂੰ ਇੱਕ ਵੱਡੀ ਮੰਗ ਸੀ ਤਰਪਾਲਾਂ ਦੀ ਕਿ ਪ੍ਰਸ਼ਾਸਨ ਨੇ ਸਾਡੇ ਤੱਕ ਤਰਪਾਲਾਂ ਵਗੈਰਾ ਦਾ ਪ੍ਰਬੰਧ ਨਹੀਂ ਕੀਤਾ। ਲੋਕ ਵੱਡੇ ਇਲਜ਼ਾਮ ਲਗਾਉਂਦੇ ਆ ਸਰਕਾਰ 'ਤੇ, ਲੋਕ ਸਰਕਾਰ ਨੂੰ ਘੇਰਦੇ ਆ ਕਿ ਸਰਕਾਰ ਕੁਛ ਕਰਦੀ ਨਹੀਂ, ਸਰਕਾਰ ਨੂੰ ਵੋਟਾਂ ਪਾ ਕੇ ਬਣਾਇਆ ਸੀ ਜੋ ਸੱਤਾਧਾਰੀ ਸਰਕਾਰ ਹੈ, ਪਰ ਇਹਨਾਂ ਨੇ ਕੁਛ ਕੀਤਾ ਨਹੀਂ ਗਾ। ਅਤੇ ਇਹੋ ਜਿਹੀਆਂ ਗੱਲਾਂ ਲੋਕ ਲਗਾਤਾਰ ਕਹਿ ਰਿਹਾ। ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਅਸੀਂ ਅੱਜ ਲਗਾਤਾਰ ਤੁਹਾਨੂੰ ਦਿਖਾਈਆਂ। ਸਭ ਤੋਂ ਹਾਲਾਤ ਜੋ ਚਿੰਤਾਯੋਗ ਸੀ, ਜੋ ਤਰਸਯੋਗ ਸੀ, ਉਹ ਸੀ ਪਿੰਡ ਦਾ ਨਾਮ ਸੀ ਥੰਮੂਵਾਲ ਪਿੰਡ ਸ਼ਾਹਕੋਟ ਦੇ ਨਜ਼ਦੀਕ। ਉਹਨਾਂ ਦੇ ਹਾਲਾਤ ਬੜੇ ਤਰਸਯੋਗ ਹੈ। ਉੱਥੇ ਪੱਠੇ ਪੱਠੇ ਵਗੈਰਾ ਸਾਰੇ ਮੱਝਾਂ ਦੇ ਪਾਉਣ ਲਈ ਚਾਰਾ ਚਾਹੀਦਾ, ਉਹ ਸਾਰੇ ਦਰਿਆ ਦੀ ਭੇਟ ਚੜ੍ਹ ਚੁੱਕਿਆ ਔਰ ਉੱਥੇ ਇੱਕ ਵੱਡਾ ਖੋਰਾ ਲੱਗਿਆ ਹੋਇਆ। ਤਾਂ ਹਾਲਾਤ ਉੱਥੇ ਬਹੁਤ ਜ਼ਿਆਦਾ ਤਰਸਯੋਗ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਇੱਕ ਫੁੱਟ ਘੱਟ ਗਿਆ ਸੀ, ਪਰ ਉਸ ਤੋਂ ਬਾਅਦ ਫੇਰ ਵਧਣਾ ਸ਼ੁਰੂ ਹੋ ਗਿਆ। ਤਾਂ ਹੁਣ ਦੀ ਜੋ ਤਾਜ਼ਾ ਰਿਪੋਰਟ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ, ਤੁਹਾਨੂੰ ਦਿਖਾ ਰਿਹਾ, ਜੋ ਤੁਸੀਂ ਆਪਣੇ ਫੋਨ ਦੀ ਸਕਰੀਨ 'ਤੇ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਜੋ ਫਿਰੋਜ਼ਪੁਰ ਫਾਜ਼ਿਲਕਾ ਇਲਾਕੇ ਦਾ ਤੁਹਾਨੂੰ ਪਤਾ ਹੈ, ਤਾਂ ਇਹ ਜੋ ਦਰਿਆ ਸਤਲੁਜ ਦਾ ਪਾਣੀ ਹੈ ਅੱਗੇ ਲੋਹੀ ਏਰੀਏ 'ਚ ਕਾਫੀ ਜ਼ਿਆਦਾ ਤਬਾਹੀ ਮਚਾ ਰਿਹਾ। ਉੱਥੋਂ ਦੇ ਹਾਲਾਤ ਬੜੇ ਚਿੰਤਾਜਨਕ ਹੋ ਚੁੱਕੇ ਹੈ। ਧੱਕਾ ਬਸਤੀ ਜੋ ਪਿੰਡ ਹੈ ਉੱਥੋਂ ਦਾ ਬੰਨ ਟੁੱਟ ਚੁੱਕਿਆ। ਜੋ ਧੱਕਾ ਬਸਤੀ ਤਾਜ਼ੀ ਅਪਡੇਟ, ਰਾਤ ਟੁੱਟ ਗਿਆ ਸੀ, ਤਕਰੀਬਨ ਡੇਢ ਵਜੇ ਦਾ ਟਾਈਮ ਸੀ, ਡੇਢ ਵਜੇ ਰਾਤ ਧੱਕਾ ਬਸਤੀ ਦਾ ਬੰਨ ਟੁੱਟ ਗਿਆ ਸੀ। ਔਰ ਅਸੀਂ ਇਸ ਟਾਈਮ ਵੀ ਦਰਿਆ ਸਤਲੁਜ 'ਤੇ ਮੌਜੂਦ ਹਾਂ, ਲੋਹੀਆਂ ਦੇ ਨਜ਼ਦੀਕ ਧੱਕਾ ਬਸਤੀ, ਲੋਹੀਆਂ ਦੇ ਨਜ਼ਦੀਕ ਧੱਕਾ ਬਸਤੀ ਰਾਤ ਤਕਰੀਬਨ ਡੇਢ ਵਜੇ ਬੰਨ ਟੁੱਟ ਗਿਆ ਸੀ ਉੱਥੋਂ ਦਾ। ਤਾਂ ਉਹ ਲੋਕ ਤਰਾਹੇ ਤਰਾਹੇ ਕਰਨੇ ਕਰ ਰਹੇ ਨੇ, ਉਹ ਉਹਨਾਂ ਦਾ ਸਮਾਨ ਬੰਨਾਂ 'ਤੇ ਆ ਚੁੱਕਿਆ, ਬੰਨਾਂ 'ਤੇ ਰੱਖ ਕੇ ਬੈਠੇ ਆ ਲੋਕ। ਬਹੁਤ ਨਾਜ਼ੁਕ, ਮਦਦ ਕਰੋ। ਤਾਂ ਦੂਜੇ ਪਾਸੇ ਪ੍ਰਸ਼ਾਸਨ 'ਤੇ ਇਲਜ਼ਾਮ ਹੀ ਲਗਾ ਰਹੇ ਨੇ, ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਪ੍ਰਸ਼ਾਸਨ ਨੇ ਕੁਝ ਕੰਮ ਨਹੀਂ ਕੀਤਾ। ਔਰ ਜਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ, ਦਰਿਆ ਸਤਲੁਜ ਦੀ ਪੁਲ ਤੋਂ ਤਕਰੀਬਨ ਚੜ੍ਹਦੇ ਵਾਲੇ ਪਾਸੇ ਅਸੀਂ ਮੌਜੂਦ ਹਾਂ ਦੋ ਕਿਲੋਮੀਟਰ 'ਤੇ। ਤਾਂ ਇੱਥੇ ਵੀ ਲੋਕਾਂ ਨੇ ਵੱਡੇ ਇਲਜ਼ਾਮ ਲਗਾਏ ਹੈ ਕਿ ਇੱਥੇ ਪ੍ਰਸ਼ਾਸਨ ਨਹੀਂ ਆਉਂਦਾ, ਕੰਮ ਨਹੀਂ ਕਰਦਾ। ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ ਅੱਜ ਤੋਂ ਮਹੀਨਾ ਪਹਿਲਾਂ, ਉਹ ਕੰਮ ਲੇਟ ਹੋ ਗਿਆ। ਇੱਥੇ ਇੱਕ ਨੋਚ ਨੂੰ ਢਾਹ ਲੱਗੀ ਹੋਈ ਸੀ, ਤਾਂ ਹੁਣ ਵੀ ਲੱਗੀ ਹੋਈ ਹੈ ਉੱਥੇ। ਤਾਂ ਲੋਕ ਕਹਿੰਦੇ ਕਿ ਇਹ ਕੰਮ ਤਾਂ ਇੱਕ ਮਹੀਨਾ ਪਹਿਲਾਂ ਕਰਨਾ ਚਾਹੀਦਾ ਸੀ ਇੱਥੇ, ਹੁਣ ਪ੍ਰਸ਼ਾਸਨ ਲੈਣ ਕੀ ਆਇਆ? ਤਾਂ ਫਿਰ ਇੱਥੇ ਪਟਵਾਰੀ ਸਵੇਰੇ ਪਹੁੰਚਿਆ ਸੀ। ਪਟਵਾਰੀ ਨੂੰ ਅਸੀਂ ਸਵਾਲ ਕੀਤੇ ਕਿ ਤੁਸੀਂ ਇੱਥੇ ਆਏ ਹੋ, ਕੀ ਕੁਛ ਤੁਸੀਂ ਦੇਖਿਆ? ਉਹ ਕਹਿੰਦੇ ਕਿ ਅਸੀਂ ਤਾਂ ਸਿਰਫ ਰਿਪੋਰਟ ਤਿਆਰ ਕਰਕੇ ਭੇਜਣੀ ਹੈ, ਐਸਟੀਮੇਟ ਬਣੇਗਾ, ਐਸਟੀਮੇਟ ਬਣਨ ਤੋਂ ਬਾਅਦ ਅਸੀਂ ਅੱਗੇ ਜੋ ਕਾਰਵਾਈ ਹੈ। ਮੈਂ ਪੁੱਛਿਆ ਕਿ ਤਰਪਾਲਾਂ ਵਗੈਰਾ ਕਦੋਂ ਕੁ ਆ ਜਾਣਗੀਆਂ? ਉਹ ਕਹਿੰਦੇ ਕਿ ਐਸਟੀਮੇਟ ਬਣੇਗਾ ਉਸ ਤੋਂ ਬਾਅਦ। ਤਾਂ ਹੁਣ ਇਸ ਤੋਂ ਐੜੀ ਕੀ ਲਾਈ ਕਿ ਜਦੋਂ ਹੜ੍ਹ ਚ ਰੁਕ ਗਏ, ਕਦੋਂ ਸਥਿਤੀ ਸੁਖਾਲੀ ਹੋਊਗੀ, ਤਾਂ ਉਦੋਂ ਪ੍ਰਸ਼ਾਸਨ ਕੰਮ ਆਊਗਾ। ਤਾਂ ਹਾਲਾਤ ਕੁੱਲ ਮਿਲਾ ਕੇ ਤਰਸਯੋਗ ਨੇ। ਪ੍ਰਸ਼ਾਸਨ ਨੇ ਜਿੰਨਾ ਕੋ ਕੰਮ ਕੀਤਾ, ਤੁਸੀਂ ਸਾਰੇ ਆਪਣੇ ਆਪਣੇ ਏਰੀਏ ਦਾ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਪ੍ਰਸ਼ਾਸਨ ਨੇ ਕੁਝ ਕੀਤਾ। ਦੂਜੀ ਗੱਲ ਦੱਸਿਓ, ਜੇਕਰ ਕਿਤੇ ਤੁਹਾਡੇ ਇਲਾਕੇ 'ਚ ਦਰਿਆ ਸਤਲੁਜ ਨੇ ਢਾਹ ਲਾਈ ਹੋਈ ਹੈ, ਖੋਰਾ ਲਾਇਆ ਹੋਇਆ, ਤਾਂ ਉੱਥੇ ਪ੍ਰਸ਼ਾਸਨ ਦੇ ਹਾਲਾਤ ਕੀ ਰਹੇ, ਪ੍ਰਸ਼ਾਸਨ ਦੀ ਕਾਰਜਕਾਰੀ ਕਿੱਦਾਂ ਦੀ ਰਹੀ? ਤਾਂ ਲੀਡਰਾਂ ਦਾ ਆਉਣਾ ਜਾਣਾ ਤਕਰੀਬਨ ਬਣ ਚੁੱਕਿਆ ਹੁਣ। ਅੱਜ ਤਿੰਨ ਚਾਰ ਦਿਨ ਹੋ ਗਏ ਲੀਡਰ ਲਗਾਤਾਰ ਪਹੁੰਚ ਰਿਹਾ। ਸਿਰਫ ਲੀਡਰ ਪਹੁੰਚਦੇ ਆ, ਕੰਮ ਕਰਨ ਲਈ ਕੋ ਕਰਕੇ ਨਹੀਂ ਮੈਨੂੰ ਲੱਗਦਾ ਕੋਈ ਖੁਸ਼, ਨਾ ਕੋਈ ਸਹਾਇਤਾ ਦੇ ਕੇ ਜਾਂਦਾ। ਔਰ ਇੱਕ ਅੱਜ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ ਪਿੰਡ ਥੰਮੂਵਾਲ ਦੇ ਵਿੱਚ, ਉੱਥੇ ਕਹਿੰਦੇ ਕਿ ਸਾਨੂੰ ਤੇਲ ਪਹੁੰਚਾਇਆ ਗਿਆ ਇੱਕ ਅਕਾਲੀ ਦਲ ਦੇ ਬਚਿੱਤਰ ਸਿੰਘ ਘਵਾੜ ਦੇ ਵੱਲੋਂ।
ਜੋ ਜਥੇਦਾਰ ਅਜੀਤ ਸਿੰਘ ਕਬਾੜ ਦੇ ਪੋਤੇ ਪੋਤੇ ਨੇ, ਉਹਨਾਂ ਦੇ ਵੱਲੋਂ ਸਾਨੂੰ ਸਹਾਇਤਾ ਦਿੱਤੀ ਗਈ। ਤਾਂ ਸਿਰਫ ਇੱਕ ਉਹੀ ਖਬਰ ਨਿਕਲ ਕੇ ਸਾਹਮਣੇ ਆਈ, ਉਸ ਤੋਂ ਅੱਗੇ ਤਾਂ ਲੋਕ ਸਾਰੇ ਐਲੀਗੇਸ਼ਨ ਹੀ ਲਾਉਂਦੇ ਗਏ। ਤਾਂ ਹੁਣ ਦਰਿਆ ਸਤਲੁਜ ਦੀ ਇੱਕ ਤਸਵੀਰ ਦਿਖਾ ਦਿੰਦੇ ਹਾਂ। ਹਨੇਰਾ ਹੈ ਪਰ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ ਤਸਵੀਰ ਦਿਖਾਉਣ ਦੀ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਝੋਨਾ ਥੋੜ੍ਹਾ ਜਿਹਾ ਦਿਖਾਈ ਦੇਗਾ। ਝੋਨਾ ਦਿਖਾਈ ਤਾਂ ਕੀ ਦੇਣਾ, ਹੁਣ ਪਾਣੀ ਦਿਖਾਈ ਦੇਗਾ ਕਿ ਝੋਨਾ ਤਾਂ ਸਾਰਾ ਡੁੱਬ ਚੁੱਕਿਆ ਹੈ ਪਾਣੀ ਦੇ ਵਿੱਚ। ਤਾਂ ਆਪਣੇ ਆਪ 'ਚ ਵੱਡੀ ਅਪਡੇਟ, ਵੱਡੀ ਜਾਣਕਾਰੀ ਸਾਂਝੀ ਤੁਹਾਡੇ ਨਾਲ ਕੀਤੀ ਹੈ। ਤਾਂ ਆਪਣੇ ਆਪ 'ਚ ਵੱਡੀ ਅਪਡੇਟ, ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ, ਪਰ ਹੁਣ ਫਿਰ ਤੋਂ ਇੱਕ ਵਾਰ ਦੁਬਾਰਾ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਮੈਂ ਤਕਰੀਬਨ ਗੱਲ ਕਰੀਏ ਸਮੇਂ ਦੀ ਤਾਂ ਅੱਠ ਵਜੇ ਫਿਰ ਲਾਈਵ ਹੋਵਾਂਗੇ, ਤੁਹਾਡੇ ਨਾਲ ਕੁਛ ਗੱਲਾਂ ਬਾਤਾਂ ਕਰਨ ਔਰ ਕੁਛ ਜਾਣਕਾਰੀ ਸਾਂਝੀ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।